Punjab ਵਿੱਚ ਜੰਗਲਾਂ ਦਾ ਜਿਹੜਾ ਖੇਤਰਫਲ ਹੈ, ਲਗਾਤਾਰ ਘਟ ਰਿਹਾ। ਉਸ 'ਚ ਹਾਲਾਂਕਿ ਪਹਿਲੇ ਨਾਲੋਂ ਉਸ 'ਚ ਕੁਝ ਸੁਧਾਰ ਮਹਿਸੂਸ ਕੀਤਾ ਗਿਆ, ਪਰ ਹਾਲੇ ਵੀ ਅਸੀਂ ਪਹਿਲੇ ਵਾਲੇ ਰੇਸ਼ੋ ਤੇ ਨਹੀਂ ਪਹੁੰਚੇ ਹਾਂ। ਪਰ ਅਸੀਂ ਤੁਹਾਨੂੰ ਦੱਸ ਦਈਏ, ਇਸ ਦੇ ਨਾਲ ਨਾਲ ਜਿਹੜਾ Punjab ਸਟੇਟ ਦਾ ਬਰਡ ਹੈ ਜਾਂ ਗੁਰੂ ਗੋਬਿੰਦ ਸਿੰਘ ਜੀ ਨਾਲ ਜਿਹੜਾ ਜੁੜਿਆ ਹੋਇਆ ਪੰਛੀ ਹੈ ਬਾਜ, ਉਸ ਦੀ ਸੰਖਿਆ ਵੀ ਲਗਾਤਾਰ Punjab ਵਿੱਚ ਘਟ ਰਹੀ ਆ। ਮਤਲਬ ਕਿ ਇੱਕ ਤਰ੍ਹਾਂ ਦਾ ਆਪਾਂ ਇਹ ਕਹਿ ਸਕਦੇ ਹਾਂ, ਉਹਨੂੰ ਦੇਖੇ ਹੋਏ ਵੀ ਕਈ ਕਈ ਸਾਲ ਜਿਹੜੇ ਆ ਉਹ ਮਤਲਬ ਦਿਖ ਨਹੀਂ ਰਿਹਾ। ਇਸ ਤਰ੍ਹਾਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਵੀ ਬਾਜ ਦੀ ਸਥਿਤੀ ਕੀ ਹੈਗੀ ਆ। Ecosikh ਇੱਕ ਇਹੋ ਜਿਹੀ ਫੈਡਰੇਸ਼ਨ ਹੈ ਜਿਹਨੇ ਪਹਿਲੇ ਜੰਗਲ ਉਗਾਉਣ ਦਾ ਇੱਕ ਜਿਹੜਾ ਮਿੱਥਾ ਹੈ, ਉਹਨਾਂ ਨੇ ਟੀਚਾ ਜਿਹੜਾ ਉਹ ਲੈ ਕੇ ਚੱਲੇ ਸੀਗੇ ਔਰ ਵੱਖ-ਵੱਖ ਜਗ੍ਹਾ ਤੇ ਉਹ ਜੰਗਲ ਜਿਹੜੇ ਆ ਉਗਾ ਰਹੇ ਸੀਗੇ। ਪਰ ਹੁਣ ਉਹਨਾਂ ਨੇ ਇਸ ਦੇ ਨਾਲ ਨਾਲ ਇੱਕ ਹੋਰ ਟੀਚਾ ਜਿਹੜਾ ਉਹ ਪਕੜਿਆ, ਉਹ ਹੈਗਾ ਬਾਜ ਦੀ ਸੰਖਿਆ ਵਧਾਉਣਾ, ਤਾਂ ਕਿ Punjab ਵਿੱਚ ਜਿਹੜਾ Punjab ਦਾ ਸਟੇਟ ਬਰਡ ਹੈ ਜਾਂ ਸਟੇਟ ਪੰਛੀ ਹੈ, ਉਸ ਦੀ ਸੰਖਿਆ ਵੱਧ ਸਕੇ ਔਰ ਲੋਕਾਂ ਨੂੰ ਬਾਜ ਜਿਹੜਾ ਹੈ ਦੇਖਣ ਨੂੰ ਮਿਲ ਸਕੇ। ਸਾਡੇ ਨਾਲ ਡਾਕਟਰ ਰਾਜਵੰਤ ਸਿੰਘ ਜੀ ਹੈ, ਅਮਰੀਕਾ ਤੋਂ ਆਏ ਹੋਏ ਨੇ, ਡੈਂਟਲਿਸਟ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। Ecosikh ਜਿਹੜੀ ਫਾਊਂਡੇਸ਼ਨ ਆ, ਉਸ ਦੇ ਫਾਊਂਡਰ ਮੈਂਬਰ ਆ ਜਾਂ ਫਾਊਂਡਰ ਪ੍ਰੈਜ਼ੀਡੈਂਟ ਆਪਾਂ ਕਹਿ ਸਕਦੇ ਆ, ਇਹਨਾਂ ਨਾਲ ਗੱਲਬਾਤ ਕਰਦੇ। ਸਰ, Ecosikh ਪਹਿਲੇ ਕਈ ਸਾਲਾਂ ਤੋਂ ਵਰਕ ਕਰ ਰਹੀ ਆ ਔਰ ਜੰਗਲ ਜਿਹੜੀ ਸੰਖਿਆ ਘਟ ਗਈ ਸੀਗੀ Punjab ਵਿੱਚ ਜਾਂ ਅਦਰ ਸਟੇਟਾਂ ਵਿੱਚ, ਉਹਨੂੰ ਵਧਾਉਣ ਦੇ ਲਈ ਕੰਮ ਕਰ ਰਹੀ ਆ। ਪਰ ਹੁਣ ਤੁਸੀਂ ਇੱਕ ਨਵਾਂ ਟੀਚਾ ਜਿਹੜਾ ਫੜਿਆ, ਉਹ ਇਹ ਫੜਿਆ ਕਿ ਬਾਜ ਦੀ ਸੰਖਿਆ ਵਧਾਈ ਜਾਏ। ਤੁਹਾਨੂੰ ਕੀ ਲੱਗਿਆ, ਕਿਉਂ ਮਤਲਬ ਤੁਹਾਨੂੰ ਮਹਿਸੂਸ ਹੋਇਆ ਵੀ ਹਾਂ ਯਾਰ, ਇਹ ਬਾਜ ਦੀ ਜਿਹੜੀ ਸੰਖਿਆ ਲਗਾਤਾਰ ਘਟ ਰਹੀ ਹੈ, ਇਸ ਦੇ ਲਈ ਵੀ ਕੰਮ ਕਰਨਾ ਚਾਹੀਦਾ?
ਦੇਖੋ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਅਸੀਂ ਜਦੋਂ ਯਾਦ ਕਰਦੇ ਹਾਂ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਜਿਨ੍ਹਾਂ ਨੇ ਕਿਹਾ ਸਾਰੀ ਮਨੁੱਖਤਾ ਨੂੰ ਇੱਕ ਕਰਕੇ ਦੇਖੋ, ਸਾਰੇ ਅਸੀਂ ਪਰਿਵਾਰ ਹਾਂ, ਇੱਕ ਪਰਮਾਤਮਾ ਦੇ ਸੰਤਾਨ ਹਾਂ। ਉਸ ਗੁਰੂ ਨੇ ਸਾਨੂੰ ਬਾਜ ਜਾਣ ਕੇ ਆਪਣੇ ਕੋਲ ਰੱਖ ਕੇ ਉਹਨਾਂ ਦੀ ਹਰ ਤਸਵੀਰ ਦੇ ਵਿੱਚ ਸਾਨੂੰ ਬਾਜ ਨਜ਼ਰ ਆਉਂਦਾ।
ਬਿਲਕੁਲ।
ਹਾਂਜੀ, ਗੁਰੂ ਸਾਹਿਬ ਜੀ ਬਾਰੇ ਅਸੀਂ ਕਹਿੰਦੇ ਹਾਂ ਕਿ ਚਿੱਟਾ ਘੋੜਾ ਬਾਂਕਾ ਜੋੜਾ, ਹੱਥ ਵਿੱਚ ਬਾਜ ਸਜਾਏ ਨੇ। ਹਾਂਜੀ, ਨੀਲਾ ਘੋੜਾ ਬਾਂਕਾ ਜੋੜਾ, ਹੱਥ ਵਿੱਚ ਬਾਜ ਸਜਾਏ ਨੇ। ਸੋ ਗੁਰੂ ਸਾਹਿਬ ਜੀ ਦੇ ਨਾਲ ਇਹ ਸਿੰਬਲ ਬੜਾ ਇੰਪੋਰਟੈਂਟ ਜੁੜਿਆ ਹੋਇਆ ਸੀ, ਜਿਹਦੇ ਵਿੱਚ ਉਹਨਾਂ ਨੇ ਸਾਨੂੰ ਦੱਸਿਆ ਸੀ ਵੀ ਜਿਸ ਤਰ੍ਹਾਂ ਬਾਜ ਸਾਹਸ ਦੇ ਨਾਲ ਜਿਉਂਦਾ ਹੈ, ਬਹਾਦਰੀ ਦੇ ਨਾਲ ਹੈ, ਫਰੀਡਮ ਦੇ ਨਾਲ, ਉਹਦਾ ਸਾਰਾ ਮਾਨੇ ਉਹ ਰਾਇਲ ਹੈ, ਰਾਜਿਆਂ ਵਾਂਗੂ ਕਿੱਦਾਂ ਜਿਊਣਾ ਹੈ ਇਨਸਾਨ ਨੇ, ਇੱਕ ਲਤਾੜਿਆ ਹੋਇਆ ਇਨਸਾਨ ਵੀ ਰਾਜਾ ਕਿੱਦਾਂ ਬਣ ਸਕਦਾ, ਉਹ ਬਾਜ ਰਾਹੀਂ ਪ੍ਰਗਟ ਹੁੰਦੀ ਹੈ ਗੱਲ। ਸੋ ਗੁਰੂ ਸਾਹਿਬ ਜੀ ਦਾ ਇਹ ਜਿਹੜਾ ਸਿੰਬਲ ਹੈ, ਇਹ ਹੁਣ ਦੇਖੋ ਅਫੀਸ਼ੀਅਲਸ ਜਿਹੜੇ ਇੱਥੋਂ ਦੇ Punjab wild life department ਵੱਲੋਂ ਜਾਂ ਫੋਰੈਸਟ ਡਿਪਾਰਟਮੈਂਟ ਵੱਲੋਂ ਇਹ ਕਿਹਾ ਗਿਆ ਕਿ ਪਿਛਲੇ 20-25 ਸਾਲਾਂ ਤੋਂ ਬਾਜ ਵੇਖਣ ਨੂੰ ਨਹੀਂ ਮਿਲਿਆ।
ਫੋਰੈਸਟ ਡਿਪਾਰਟਮੈਂਟ ਦਾ ਇਹ ਕਹਿਣਾ ਵੀ ਬਾਜ?
ਹਾਂਜੀ, ਪਿਛਲੇ 20-25 ਸਾਲਾਂ ਤੋਂ ਜਿਹੜੇ ਦੋ ਬਾਜ ਦੀਆਂ ਕਿਸਮਾਂ ਨੇ, ਸ਼ਾਹੀਨ ਬਾਜ ਤੇ ਨਾਰਦਰਨ ਗੋਸ਼ਾਕ ਬਾਜ। ਨਾਰਦਰਨ ਗੋਸ਼ਾਕ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਹੁੰਦਾ ਸੀ, ਇਹ ਬਾਜ ਪਿਛਲੇ 20-25 ਸਾਲਾਂ ਤੋਂ ਇੱਥੇ ਦੇਖਣ ਨੂੰ ਨਹੀਂ ਮਿਲਿਆ।
ਅਗਰ ਉਹਨਾਂ ਨੂੰ ਨਹੀਂ ਮਿਲਿਆ ਤਾਂ ਇਸ ਦਾ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਪੂਰੀ ਤਰ੍ਹਾਂ ਲੁਪਤ ਹੋ ਚੁੱਕਿਆ, Punjab 'ਚ ਹੈ ਹੀ ਨਹੀਂ ਹੈ?
ਇੱਥੇ ਕਾਫੀ ਹੱਦ ਤੱਕ ਲੁਪਤ ਹੋਇਆ ਹੋਇਆ ਹੈ, ਕਿਉਂਕਿ ਇਹਦਾ ਇੱਕ ਬਹੁਤ ਬਹੁਤ ਵੱਡਾ ਕਾਰਨ ਹੈ ਕਿ ਬਾਜ ਲਈ ਹੈਬਿਟਾਟ ਨਹੀਂ ਹੈ, ਤੇ ਜੇ ਬਾਜ ਕੁਝ ਖਾਂਦਾ ਵੀ ਹੈ ਤੇ ਉਹਦੇ 'ਚ ਕਿੰਨੇ ਕੈਮੀਕਲਸ ਨੇ, ਪੋਲੂਟੈਂਟਸ ਨੇ, ਜਿਹਦੇ ਕਰਕੇ ਬਾਜ ਸਰਵਾਈਵ ਨਹੀਂ ਕਰ ਸਕਦਾ। ਸੋ ਜੇ ਅਸੀਂ ਸਾਰੇ ਕੁਦਰਤ ਦਾ ਜਿਹੜਾ ਏਪੈਕਸ ਹੈ, ਟੌਪ ਹੈ, ਪੀਕ ਹੈ, ਉਹ ਬਾਜ ਹੈ, ਤੇ ਜੇ ਬਾਜ ਨਹੀਂ ਹੈ ਤੇ ਥੱਲੇ ਬੇਸ ਵੀ ਖਤਮ ਹੈ। ਸੋ ਅਸੀਂ ਤਾਂ ਸਾਰਾ ਥੱਲੇ ਤੋਂ ਉੱਪਰ ਤੱਕ ਸਾਰਾ ਖਤਮ ਕਰ ਦਿੱਤਾ ਹੈ। ਸੋ ਇਸ ਕਰਕੇ ਇਹਨੂੰ ਰਿਵਾਈਵ ਕਰਨਾ ਬੜਾ ਜ਼ਰੂਰੀ ਹੈ, ਜਿੱਥੇ ਅਸੀਂ ਗੁਰੂ ਨਾਨਕ ਸੇਕਰਡ ਫੋਰੈਸਟ, ਗੁਰੂ ਨਾਨਕ ਪਵਿੱਤਰ ਜੰਗਲ ਲਗਾਉਣੇ ਸ਼ੁਰੂ ਕੀਤੇ ਨੇ ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ 1000 ਜੰਗਲ Punjab 'ਚ ਲਗਾ ਚੁੱਕੇ ਹਾਂ। ਹਾਂਜੀ, ਤਕਰੀਬਨ ਜਿਹੜੇ 7.5 ਲੱਖ ਰੁੱਖ ਲੱਗੇ ਨੇ, ਉਹਨਾਂ ਵਿੱਚੋਂ 5 ਲੱਖ ਰੁੱਖ Punjab ਦੀ ਧਰਤੀ 'ਚ ਲੱਗੇ ਨੇ। ਪਰ ਇਹਨਾਂ ਰੁੱਖਾਂ ਦੇ ਨਾਲ ਨਾਲ ਜੁੜੇ ਹੋਏ ਜਿਹੜਾ ਬਾਇਓਡਾਇਵਰਸਿਟੀ ਹੈ, ਪੰਛੀ ਵੀ ਵਾਪਸ ਆਉਣੇ ਸ਼ੁਰੂ ਹੋ ਗਏ ਨੇ। ਪਰ ਅਸੀਂ ਹੁਣ ਸਾਡਾ ਇੱਕ ਉੱਪਰ ਦਾ ਸੁਪਨਾ ਹੈ ਵੀ ਅਸੀਂ ਕਿਉਂ ਨਾ ਇਸ ਲੈਵਲ ਦਾ ਕੰਮ ਕਰੀਏ ਕਿ ਜਿਹਦੇ ਨਾਲ ਬਾਜ ਵਾਪਸ ਆ ਸਕੇ। ਉਹਦੇ ਲਈ ਬੜਾ ਫਿਰ ਹਾਰਡ ਵਰਕ ਕਰਨਾ ਪਏਗਾ, ਪਰ ਅਸੀਂ ਚਾਹੁੰਦੇ ਹਾਂ ਵੀ ਇਹ ਜ਼ਰੂਰ ਹੋਣਾ ਚਾਹੀਦਾ।
ਨਹੀਂ, ਕਿੱਦਾਂ ਸੰਭਵ ਕਿੱਦਾਂ ਹੈ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਵੀ ਬਾਜ ਵਾਪਸ ਆ ਸਕੇ, ਜਿਹੜਾ ਸਾਡਾ ਸਟੇਟ ਦਾ ਪੰਛੀ ਹੈਗਾ ਉਹ ਲੋਕਾਂ ਨੂੰ ਦਿਖੇ, ਉਸ ਦੇ ਲਈ ਕਿੱਦਾਂ ਦੀ ਕੋਸ਼ਿਸ਼ ਕਰੋਗੇ ਕਿ ਉਹ ਬਾਜ ਜਿਹੜਾ ਹੈ ਵਾਪਸ ਆ ਸਕਦਾ ਹੈ?
ਦੇਖੋ ਜੀ, ਪਹਿਲੀ ਗੱਲ ਤਾਂ ਉਹਦੇ ਹੈਬਿਟਾਟ ਦੀ ਲੋੜ ਹੈ। ਸੋ ਉਹਦੇ ਵਿੱਚ ਸਾਨੂੰ Punjab ਸਰਕਾਰ ਦੀ ਮਦਦ ਦੀ ਲੋੜ ਹੈ ਤੇ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ Punjab ਵਾਈਲਡ ਲਾਈਫ ਡਿਪਾਰਟਮੈਂਟ ਤੇ Punjab ਫੋਰੈਸਟ ਡਿਪਾਰਟਮੈਂਟ ਵੱਲੋਂ ਬਹੁਤ ਹੀ ਹਾਂ ਪੱਖੀ ਉਹਨਾਂ ਦਾ ਜਿਹੜਾ ਐਟੀਟਿਊਡ ਮਿਲਿਆ ਸਾਨੂੰ, ਉਹ ਆਪ ਕਰਨਾ ਚਾਹੁੰਦੇ ਨੇ। ਸੋ ਉਹਨਾਂ ਨੂੰ ਵੀ, ਉਹ ਵੀ ਐਕਸਪਲੋਰ ਕਰ ਰਹੇ ਨੇ ਕਈ ਥਾਵਾਂ ਤੋਂ, ਕਈ ਸਟੇਕ ਹੋਲਡਰਸ ਨਾਲ ਪਾਰਟਨਰਸ਼ਿਪ ਕਰਕੇ ਇਸ ਉੱਤੇ ਕੰਮ ਕਰਨਾ ਚਾਹ ਰਹੇ ਨੇ ਤੇ ਸ਼ੁਰੂ ਵੀ ਕਰ ਰਹੇ ਨੇ ਅਗਲੇ ਸਾਲ ਤੋਂ। ਤੇ ਅਸੀਂ ਨਾਲ ਜਿਹੜੀ BNHS, ਜਿਹੜੀ ਬੰਬੇ ਨੈਚੁਰਲ ਹਿਸਟਰੀ ਸੁਸਾਇਟੀ ਹੈ, ਜਿਹੜੀ ਕਿ 140 ਸਾਲ ਪੁਰਾਣੀ ਜਥੇਬੰਦੀ ਹੈ ਮਹਾਰਾਸ਼ਟਰ ਦੇ ਵਿੱਚ, ਉਹਨਾਂ ਨਾਲ ਵੀ ਅਸੀਂ MOU sign ਕੀਤਾ ਹੈ। ਉਹਨਾਂ ਨੂੰ ਢੰਗ ਤਰੀਕੇ ਪਤਾ ਨੇ, ਜਿਹੜੇ ਕਿ ਲੁਪਤ ਹੋ ਚੁੱਕੇ ਪੰਛੀ ਨੇ, ਜੀਵ ਜੰਤੂ ਨੇ, ਉਹਨਾਂ ਨੂੰ ਉਹ ਦੁਬਾਰਾ ਵਾਪਸ ਲਿਆਉਣ ਲਈ ਕੰਮ ਕਰਦੇ ਨੇ।
ਆਲਰੇਡੀ ਕੰਮ ਕਰ
ਕੰਮ ਕਰ ਰਹੇ ਨੇ। ਸੋ ਉਹਨਾਂ ਨੇ ਸਾਡੇ ਨਾਲ ਇਹ ਸਾਈਨ ਕੀਤਾ, ਉਹ ਵੀ ਚਾਹੁੰਦੇ ਨੇ ਕਿ ਅਸੀਂ ਕਰਾਂਗੇ। ਸੋ ਇਹਦੇ ਵਿੱਚ ਬਰੀਡਿੰਗ ਗਰਾਊਂਡ ਕ੍ਰੀਏਟ ਕਰਨਾ ਪਏਗਾ ਮਹਾਰਾਸ਼ਟਰ ਦੇ ਵਿੱਚ, ਤੇ ਅਸੀਂ ਛੱਤਬੀੜ ਇੱਥੇ Punjab ਦੇ ਵਿੱਚ ਜਿਹੜਾ ਜ਼ੂ ਹੈ, 350 ਏਕੜ ਜ਼ਮੀਨ ਹੈ, ਇਹਨਾਂ ਦੋਹਾਂ ਦੇ ਵਿੱਚ ਰਲ ਕੇ ਅਸੀਂ ਫਿਰ ਇਹ ਵੀ ਕਰਾਂਗੇ। ਫਿਰ ਬਾਹਰੋਂ ਰਿਸਰਚ ਇਹਦੇ ਤੇ ਹੋਏਗੀ, ਇਹਦੇ 'ਚ ਕਾਫੀ ਰਿਸਰਚ ਵੀ ਕੀਤੀ ਜਾਏਗੀ ਵੀ ਕਿਹੜੇ ਕਿਹੜੇ ਜਿਹੜੇ ਸਾਨੂੰ ਰੁੱਖ ਦੀ ਲੋੜ ਹੈ, ਕਿਹੜੇ ਕਿਹੜੇ ਇਨਵਾਇਰਮੈਂਟਲ ਫੈਕਟਰਸ ਨੂੰ ਸਾਨੂੰ ਪੂਰਾ ਕਰਨ ਦੀ ਲੋੜ ਹੈ, ਜਿਹਦੇ ਨਾਲ ਕਿ ਬਾਜ ਨੂੰ ਦੁਬਾਰਾ ਵਾਪਸ
ਸਰ, ਇਸ ਦੇ ਨਾਲ ਜਦੀ ਬਾਜ ਜਦੀ ਲੁਪਤ ਹੀ ਹੋ ਗਿਆ, ਫਿਰ ਤਾਂ ਪੂਰਾ ਸਿਸਟਮ ਹੀ ਡਿਸਟਰਬ ਹੋ ਗਿਆ ਇਸ ਦੇ ਹਿਸਾਬ ਨਾਲ, ਕਿਉਂਕਿ ਬਾਜ ਜਿਹੜਾ ਉਹ ਬੜਾ ਇੰਪੋਰਟੈਂਟ ਰੋਲ ਸੀਗਾ ਸਾਡੀ ਜ਼ਿੰਦਗੀ ਵਿੱਚ।
ਹਾਂਜੀ ਹਾਂਜੀ, ਬਿਲਕੁਲ ਜੀ। ਇਹ ਦੇਖੋ, ਬਾਜ ਦੇ ਲੁਪਤ ਹੋਣ ਦੇ ਕਾਰਨ ਤਿੰਨ ਵੱਡੇ ਨੇ। ਇੱਕ ਤਾਂ ਹੈ ਕਿ ਹੈਬਿਟਾਟ ਖਤਮ ਹੋ ਗਿਆ, ਦੂਜਾ ਹੈ ਕਿ ਪੋਲੂਸ਼ਨ ਇੰਨਾ ਜ਼ਿਆਦਾ, ਪੋਲੂਟੈਂਟਸ ਹੋ ਗਏ ਨੇ। ਹੁਣ ਜਿੱਥੇ ਕਿਤੇ ਬਾਜ ਨੇ ਕੁਝ ਖਾਣਾ ਵੀ ਹੈ, ਹਾਂਜੀ, ਜਿਹੜੀ ਚੀਜ਼ ਵੀ ਖਾਏਗਾ ਉਹਦੇ 'ਚ ਜੇ ਕੈਮੀਕਲ ਹੈ ਤੇ ਉਹਦਾ ਸਰੀਰ ਖਤਮ ਹੋ ਜਾਏਗਾ। ਤੀਜਾ ਹੈ ਕਿ ਇੱਥੇ ਜਿਹੜਾ ਇਲੀਗਲ ਟ੍ਰੇਡ ਹੁੰਦਾ, ਕਈਆਂ ਨੇ ਜਿਹੜੇ ਬਾਜ ਫੜ ਫੜ ਕੇ ਵੇਚੇ ਨੇ, ਹਾਂਜੀ, ਬਾਹਰ ਲੈ ਗਏ ਨੇ। ਸੋ ਇਹ ਬੜਾ ਹੀ ਇੰਟਰਨੈਸ਼ਨਲ ਟ੍ਰੇਡ ਹੈ। ਸੋ ਉਹ ਚੀਜ਼ਾਂ ਕਰਕੇ ਬਾਜ ਫਿਰ ਇੱਥੇ ਨਹੀਂ ਬਚਿਆ ਹੈਗਾ, ਕਿਉਂਕਿ ਉਹਦੇ ਲਈ ਥਾਂ ਹੀ ਨਹੀਂ ਹੈ, ਐਨਵਾਇਰਮੈਂਟ ਨਹੀਂ ਹੈ।
ਜਿਹੜੀ ਸਰ ਤੁਸੀਂ ਕੈਮੀਕਲ ਵਾਲੀ ਗੱਲ ਕੀਤੀ ਹੈ, ਜਦ ਉਹ ਬਾਜ ਨੂੰ ਪ੍ਰਭਾਵਿਤ ਕਰ ਸਕਦੀ ਹੈ ਤਾਂ ਉਹ ਇਨਸਾਨ ਨੂੰ ਜਾਂ ਹੋਰ ਜੀਵ ਜੰਤੂਆਂ ਨੂੰ ਵੀ ਪ੍ਰਭਾਵਿਤ ਕਰ ਰਹੀ ਹੋਣੀ ਹੈ।
ਬਹੁਤ ਜ਼ਿਆਦਾ ਪ੍ਰਭਾਵਿਤ ਕਰ ਰਹੀ ਹੈ ਜੀ। ਜੇ ਤੁਸੀਂ ਅੱਜ ਵੀ ਕਿਤੇ ਜਾ ਕੇ ਟੈਸਟ ਕਰਾਓ ਤੇ ਸਾਡੇ ਹਰ ਸਰੀਰ ਦੇ ਹਿੱਸੇ ਦੇ ਵਿੱਚ ਤੁਹਾਨੂੰ ਪਲਾਸਟਿਕ ਮਿਲੇਗਾ। ਈਵਨ ਬ੍ਰੇਨ ਤੱਕ ਪਹੁੰਚ ਗਿਆ ਹੈਗਾ। ਮਾਈਕਰੋ ਪਲਾਸਟਿਕ ਜਿਹੜਾ ਅਸੀਂ ਪਾਣੀ ਨਾਲ ਪੀਂਦੇ ਆ, ਬੋਤਲਾਂ ਰਾਹੀਂ ਪੀਂਦੇ ਆ, ਜਾਂ ਪਲਾਸਟਿਕ ਦੇ ਭਾਂਡਿਆਂ ਦੇ ਵਿੱਚ ਅਸੀਂ ਜਿਹੜੀਆਂ ਚੀਜ਼ਾਂ ਪੀਂਦੇ ਆ, ਖਾਂਦੇ ਆ, ਉਹਦੇ ਨਾਲ ਸਾਰਾ ਪਲਾਸਟਿਕ ਜਿਹੜਾ ਸਾਡੇ ਸਰੀਰ 'ਚ ਜਾ ਰਿਹਾ। ਸੋ ਪੋਲੂਸ਼ਨ ਤਾਂ ਇਸੇ ਕਰਕੇ ਬਿਮਾਰੀਆਂ ਵੱਧ ਰਹੀਆਂ ਨੇ। ਸਾਡੇ ਪਾਣੀ 'ਚ ਪੋਲੂਸ਼ਨ ਅਸੀਂ ਪਾ ਦਿੱਤਾ ਹੈ, ਸਾਡੇ ਹਵਾ 'ਚ ਪੋਲੂਸ਼ਨ ਹੈ, ਹਾਂਜੀ, ਖਾਣੇ ਦੇ ਵਿੱਚ ਪੋਲੂਸ਼ਨ ਹੈ। ਸੋ ਇਸ ਕਰਕੇ ਅਸੀਂ ਕਹਿੰਦੇ ਵੀ ਜੈਵਿਕ ਔਰਗੈਨਿਕ ਚੀਜ਼ ਖਾਓ ਤੇ ਬੋਤਲ ਵਾਲਾ ਪਾਣੀ ਨਾ ਪੀਓ। ਪਾਣੀ ਜਿਹੜਾ ਸ਼ੁੱਧ ਪਾਣੀ ਹੋਵੇ, ਸ਼ੁੱਧ ਵਾਤਾਵਰਨ ਹੋਵੇ, ਸ਼ੁੱਧ ਹਵਾ ਹੋਵੇ। ਇਸੇ ਕਰਕੇ ਅਸੀਂ ਜੰਗਲ ਲਗਾ ਰਹੇ ਹਾਂ। ਇਸੇ ਕਰਕੇ ਕਹਿੰਦੇ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਪੁਰਬ ਜੇ ਮਨਾਉਣਾ ਹੀ ਹੈ ਤੇ 350 ਜੰਗਲ ਲਗਾਈਏ।
ਇਹ ਇੱਕ ਬਹੁਤ ਵੱਡੀ ਗੱਲ ਕੀਤੀ ਹੈ ਤੁਸੀਂ, ਕਿਉਂਕਿ ਅਸੀਂ ਤਾਂ ਮਨਾਉਂਦੇ ਹੀ ਹੁੰਦੇ ਹਾਂ, ਆਏ ਵਾਰੀ ਮਨਾਉਂਦੇ ਹਾਂ, ਕਿਉਂ ਨਾ ਫਿਰ ਜੰਗਲ ਲਗਾ ਕੇ ਮਨਾਇਆ ਜਾਏ।
ਹਾਂਜੀ, ਕਿਉਂਕਿ ਦੇਖੋ ਇਹ ਜੰਗਲ ਅਸੀਂ ਜੇ ਪੁਰਬ ਮਨਾਉਣਾ ਹੈ ਕਿ ਨਗਰ ਕੀਰਤਨ ਕਰ ਲਿਆ, ਲੰਗਰ ਕਰ ਲਿਆ, ਕੀਰਤਨ ਕਰ ਲਿਆ, ਉਹ ਤੇ ਪਲ ਭਰ ਦੇ ਲਈ ਉਹਦੀ ਇੱਕ ਯਾਦ ਰਹੇਗੀ। ਪਰ ਜੇ ਅਸੀਂ ਜੰਗਲ ਲਗਾ ਦਾਂਗੇ, ਜਿੱਥੇ ਅਸੀਂ ਗੁਰੂ ਸਾਹਿਬ ਜੀ ਨੂੰ ਕਹਿੰਦੇ ਹਿੰਦ ਦੀ ਚਾਦਰ ਜਾਂ ਸ੍ਰਿਸ਼ਟ ਦੀ ਚਾਦਰ, ਕਿਉਂ ਨਾ ਅਸੀਂ ਗੁਰੂ ਸਾਹਿਬ ਜੀ ਨੂੰ ਇਹ ਵੀ ਇਸ ਤਰ੍ਹਾਂ ਵੀ ਯਾਦ ਕਰੀਏ ਕਿ ਹਰਿਆਲੀ ਦੀ ਚਾਦਰ। ਹਾਂਜੀ, ਦੇਖੋ, ਗੁਰੂ ਸਾਹਿਬਾਨ ਦਾ ਸਾਰਾ ਮਕਸਦ ਇਹੀ ਸੀਗਾ ਵੀ ਇਨਸਾਨ ਪਰਮਾਤਮਾ ਨਾਲ ਜੁੜੇ, ਸਵਸਥ ਸਰੀਰ, ਸਵਸਥ ਆਤਮਾ ਤੁਹਾਡੀ ਤਾਂ ਹੀ ਪਰਮਾਤਮਾ ਨੂੰ ਮਿਲ ਸਕਦੀ। ਤੇ ਜੇ ਸਰੀਰ ਵੀ ਮਾੜਾ, ਆਤਮਾ ਵੀ ਸਾਡੀ ਦੂਸ਼ਿਤ ਹੋਈ ਹੋਈ, ਤੇ ਅਸੀਂ ਕਿੱਥੇ ਪਰਮਾਤਮਾ ਨੂੰ ਮਿਲਣਾ? ਸੋ ਗੁਰੂ ਸਾਹਿਬ ਜੀ ਨੂੰ ਯਾਦ ਕਰਨ ਦਾ ਤਰੀਕਾ ਹੀ ਹੈ ਵੀ ਕੁਦਰਤ ਜਾ ਕੇ ਕੁਦਰਤ ਨਾਲ ਜੁੜੀਏ। ਗੁਰੂ ਸਾਹਿਬ ਜੀ ਨੇ ਜੋੜਿਆ ਹੀ ਕੁਦਰਤ ਦੇ ਨਾਲ ਹੈ। ਹਾਂਜੀ, ਕੁਦਰਤ ਦਿਸੈ, ਕੁਦਰਤ ਸੁਣੀਐ, ਕੁਦਰਤ ਸਰਬ ਵਿਚਾਰ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤਾਂ ਹਰ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਹਰ ਅੰਗ ਪੰਨੇ ਦੇ ਵਿੱਚ ਸਾਨੂੰ ਮੈਸੇਜ ਦਿੱਤਾ ਗੁਰੂ ਸਾਹਿਬਾਨ ਨੇ।
ਡਾਕਟਰ ਸੁਪ੍ਰੀਤ ਕੌਰ ਮੈਡਮ ਵੀ ਸਾਡੇ ਨਾਲ ਹੈ। ਇਹ ਐਕਚੁਅਲ ਚ ਤੁਹਾਨੂੰ ਦੱਸ ਦਈਏ ਇੰਡੀਅਨ ਪ੍ਰੈਜ਼ੀਡੈਂਟ ਆ, ਮਤਲਬ Ecosikh Foundation ਦੇ ਇੰਡੀਅਨ ਪ੍ਰੈਜ਼ੀਡੈਂਟ ਆ। ਇਹ ਇੱਥੇ ਇੰਡੀਆ ਦਾ ਵਰਕ ਜਿਹੜਾ ਮੈਡਮ ਸੰਭਾਲ ਰਹੇ। ਮੈਡਮ, ਕਿਸ ਤਰ੍ਹਾਂ ਤੁਹਾਡਾ ਕੀ ਵਿਊ ਹੈਗਾ, ਜਿੱਦਾਂ ਹੁਣ ਜਿੱਦਾਂ ਦੱਸਿਆ ਗਿਆ ਵੀ ਬਾਜ ਜਿਹੜਾ ਬਹੁਤ ਮਤਲਬ ਲੁਪਤ ਹੋ ਗਿਆ, ਦਿਖਾਈ ਨਹੀਂ ਦਿੱਤਾ, ਪਿਛਲੇ ਕਈ ਸਾਲਾਂ ਤੋਂ ਦਿਖਾਈ ਨਹੀਂ ਦੇ ਰਿਹਾ, ਤੁਹਾਨੂੰ ਲੱਗਦਾ ਵੀ ਕੋਈ ਉਮੀਦ ਹੈਗੀ ਹੈ ਕਿ ਅਸੀਂ ਉਹਨੂੰ ਵਾਪਸ ਲਿਆਵਾਂਗੇ?
ਦੇਖੋ ਜੀ, ਉਮੀਦ ਤੇ ਹੀ ਦੁਨੀਆ ਕਾਇਮ ਹੈ। ਤੇ ਇਹ ਥਾਟ ਦਾ ਆਣਾ ਔਰ ਉਹਦੇ ਲਈ ਸਾਡਾ ਇਹ ਅਨਾਉਂਸ ਕਰਨਾ ਤੇ ਉਹਦੇ ਲਈ ਇੱਕ ਰੋਡ ਮੈਪ ਬਣਾਉਣਾ, ਮੈਨੂੰ ਲੱਗਦਾ ਹੈ ਕਿ ਇਹ ਆਪਣੇ ਆਪ 'ਚ ਹੀ ਇੱਕ ਵੱਡੀ ਅਨਾਉਂਸਮੈਂਟ ਹੈ। ਤੇ ਜੇ ਅਨਾਉਂਸਮੈਂਟ ਅਸੀਂ ਕਰ ਦਿੱਤੀ ਹੈ ਤੇ ਵਾਹਿਗੁਰੂ ਆਪ ਉਹਦੇ ਰਸਤੇ ਬਣਾਏਗਾ। ਔਰ ਜਿਹੜੀ ਅਸੀਂ ਕੋਲੈਬੋਰੇਸ਼ਨ ਕੀਤੀ ਹੈ ਬੰਬੇ ਨੈਚੁਰਲ ਹਿਸਟਰੀ ਸੁਸਾਇਟੀ ਨਾਲ, ਉਹਨਾਂ ਦਾ ਤੇ ਕਈ ਸਦੀਆਂ ਤੋਂ ਮੈਂ ਕਹਾਂਗੀ ਇਹਦੇ ਵਿੱਚ ਐਕਸਪੀਰੀਅੰਸ ਹੈਗਾ ਕਿ ਕਿਵੇਂ ਬਰਡਸ ਔਰ ਰੈਪਟਰਸ, ਇਹਨਾਂ ਦਾ ਕਿਹੋ ਜਿਹੀ ਜਗ੍ਹਾ ਹੋਣੀ ਚਾਹੀਦੀ ਜਿੱਥੇ ਇਹਨਾਂ ਨੂੰ ਖੁਸ਼ੀ ਮਿਲਦੀ ਹੈ ਜਾਂ ਜਿਹੜੀ ਜਗ੍ਹਾ ਨੂੰ ਇਹ ਆਪਣਾ ਘਰ ਬਣਾਉਂਦੇ। ਸੋ ਸਾਨੂੰ ਪੂਰੀ ਉਮੀਦ ਹੈ ਜੀ ਕਿ ਇਹ ਪ੍ਰੋਜੈਕਟ ਦੇ ਵਿੱਚ ਅਸੀਂ ਜ਼ਰੂਰ ਸਕਸੈਸਫੁਲ ਹੋਵਾਂਗੇ।
ਤੇ ਮੈਡਮ, ਜਿੱਦਾਂ ਮੈਂ ਦੱਸਿਆ ਵੀ ਬਾਜ ਜਿਹੜਾ ਲੁਪਤ ਹੋ ਗਿਆ ਜਾਂ ਦਿਖਾਈ ਨਹੀਂ ਦਿੱਤਾ, ਇੱਦਾਂ ਤਾਂ ਫਿਰ ਸਾਡੇ ਹੋਰ ਵੀ ਹੋ ਸਕਦੇ ਆ। ਜਿੱਦਾਂ ਤੁਹਾਡਾ ਧਿਆਨ ਬਾਜ ਵੱਲ ਗਿਆ ਹੈ, ਤਾਂ ਹੋ ਸਕਦਾ ਹੋਰ ਵੀ ਜਿਹੜੇ ਪੰਛੀ ਜਿਹੜੇ ਹੈਗੇ ਆ ਜਾਂ ਹੋਰ ਜਿਹੜੇ ਜਾਨਵਰ ਹੈਗੇ ਆ, ਉਹ ਵੀ ਸ਼ਾਇਦ ਲੁਪਤ ਵਾਲੀ ਸਥਿਤੀ 'ਚ ਹੋਣ।
ਬਿਲਕੁਲ ਹੋਣਗੇ ਜੀ, ਇਹ ਤੇ ਰਿਸਰਚ ਕਰਾਂਗੇ ਤੇ ਹੌਲੀ ਹੌਲੀ ਪੰਨੇ ਖੁੱਲਣਗੇ ਤੇ ਪਤਾ ਲੱਗੇਗਾ। ਇਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ BNHS ਦੀ ਕੋਲੈਬੋਰੇਸ਼ਨ ਦੇ ਨਾਲ ਹਰਿਆਣਾ ਦੇ ਵਿੱਚ ਵਲਚਰ ਨੂੰ ਰਿਵਾਈਵ ਕਰਨ ਦਾ ਉਹਨਾਂ ਨੇ ਪੂਰਾ ਜਿਹੜਾ ਸਿਸਟਮ ਉਹਨੂੰ ਬਣਾਇਆ ਹੈ ਤੇ ਉਹਦੇ 'ਚ ਉਹ ਪੂਰੇ ਸਕਸੈਸਫੁਲ ਨੇ। ਸੋ ਆਪਾਂ ਇਹ ਜ਼ਰੂਰ ਉਮੀਦ ਬਿਲਕੁਲ।
ਉਹਨਾਂ ਨੇ ਪੰਜੋੜ 'ਚ ਸ਼ੁਰੂ ਕੀਤਾ ਸੀ।
ਸੋ ਆਪਾਂ ਵੀ ਉਹਨਾਂ ਲੀਹਾਂ ਤੇ ਚੱਲਣਾ ਚਾਹੁੰਦੇ ਹਾਂ ਤੇ Punjab ਵਿੱਚ ਅਸੀਂ ਬਾਜ ਜਿਹੜਾ ਹੈ ਉਹਨੂੰ ਲਿਆਵਾਂਗੇ।
ਚਲੋ, ਸਾਡੇ ਵੱਲੋਂ ਵੀ ਪੂਰੀ ਉਮੀਦ ਹੈ ਵੀ ਹਾਂ, ਤੁਸੀਂ ਵੀ ਸਕਸੈਸ ਹੋ, ਕਿਉਂਕਿ ਸਭ ਨੂੰ ਬੈਨੀਫਿਟ ਹੈ, ਸਿਰਫ ਇਹ ਤੁਹਾਡੇ ਲਈ ਨਹੀਂ ਹੈ, ਮੈਂ ਕਹਿੰਦਾ ਜਿੰਨੇ ਵੀ
ਸਾਰਿਆਂ ਵਾਸਤੇ ਹੈ, ਸਰਬੱਤ ਦਾ ਭਲਾ ਹੈ ਇਹਦੇ 'ਚ।
ਬਿਲਕੁਲ, ਬਿਲਕੁਲ। ਔਰ ਤੁਸੀਂ ਬਹੁਤ ਵਧੀਆ ਟੀਚਾ ਲੈ ਕੇ ਚੱਲੇ ਹੋ। ਮੈਂ ਚਾਹੁੰਦਾ ਵੀ ਇਹ ਟੀਚਾ ਜਿਹੜਾ ਤੁਸੀਂ ਇਸ 'ਚ ਜ਼ਰੂਰ ਕਾਮਯਾਬ ਹੋ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਚਲੋ, ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ, Dainik Savera ਟੀਵੀ ਲਈ ਚੰਡੀਗੜ੍ਹ।